ਹਾਸਿਆਂ ਦਾ ਬਾਦਸ਼ਾ ਕਰਦਾ ਕਮਾਲ ਸੀ ਬੋਲਣ ਤੋਂ ਵੱਧ ਤਾਂ ਬੋਲਣ ਤੋਂ ਵੱਧ ਤਾਂ ਹਸਾਉਣ ਵਾਲੀ ਮਿੱਤਲ ਸਾਹਿਬ ਦੀ ਚਾਲ ਸੀ ਮੈਂ ਤੈਨੂੰ ਦੱਸਾਂ ਮੈਂ ਤੈਨੂੰ ਦੱਸਾਂ ਕਹਿ ਕੇ ਗੱਲ ਨਹੀਂ ਦੱਸਦਾ ਸੀ ਹੱਸੇ ਜਾਂਦੇ ਦੇਖ-ਦੇਖ ਸਾਰੇ ਪਰ ਆਪ ਨਹੀਂ ਹੱਸਦਾ ਸੀ ਪਾ ਤੇ ਮੋਸ਼ੇ ਬਾਤੇ 모ਸ਼ੇ ਉੜਾ ਤੇ ਤੋਤੇ ਡਾਇਲੌਗ ਬੜਾ ਮਸ਼ਹੂਰ ਸੀ ਸਾਦਾ ਜਹ ਰਹਿਣ ਵਾਲਾ ਫੈਸ਼ਨ ਤੋਂ ਦੂਰ ਸੀ ਇੱਕ ਤਾਂ ਪੈ ਗਈ ਇੱਕ ਤਾਂ ਪੈ ਗਈ ਦੂਜੀ ਵੀ ਪੈ ਗਈ ਕਹਿ ਕੇ ਗੱਲ ਕੰਨ ਦੀ ਥਾਂ ਥਾਣੇਦਾਰ ਦੀ ਜੁੱਤੀ ਪਾ ਚੱਲਿਆ ਆਪਣੇ ਰਾਹ ਇਹ ਸੁਣ ਕੇ ਦੇਖਣ ਵਾਲੇ ਇਹ ਸੁਣ ਕੇ ਦੇਖਣ ਵਾਲੇ ਤਾੜੀ ਪਾ ਕੇ ਹਾਸਦੇ ਕਹਿੰਦੇ ਵਾਹ ਜੀ ਵਾਹ ਨਿੱਤਲ ਸਾਹ ਵਰਗਾ ਨਿੱਤਲ ਸਾਹ ਵਰਗਾ ਹਰਮਣ ਪਿਆਰਾ ਕਿਰਦਾਰ ਹਰੇਕ ਦੇ ਦਿਲ ਨਾਲ ਸੀ ਜੁੜਦਾ ਉਸ ਸਮੇ ਵਾਲਾ ਉਸ ਸਮੇ ਵਾਲਾ ਸਾਫ ਸੁਥਰੇ ਹਾਸਿਆਂ ਦਾ ਦੌਰ ਹੋ ਨਹੀਂ ਕਦੇ ਮੁੜਦਾ ਹੋ ਨਹੀਂ ਕਦੇ ਮੁੜਦਾ ਹੋ ਨਹੀਂ ਕਦੇ ਮੁੜਦਾ